ਜੇਕਰ ਛੁੱਟੀਆਂ ਵਿੱਚ ਘੁੰਮਣ ਫਿਰਨ ਦੀ ਗੱਲ ਕਰੀਏ ਤਾਂ ਦੇਖਿਆ ਜਾਂਦਾ ਹੈ ਕਿ ਹਰ ਸਾਲ ਲੱਖਾਂ ਭਾਰਤੀ ਸੈਲਾਨੀ ਆਪਣੀਆਂ ਛੁੱਟੀਆਂ ਬਿਤਾਉਣ ਦੇ ਲਈ ਥਾਈਲੈਂਡ ਜਾਣਾ ਪਸੰਦ ਕਰਦੇ ਨੇ। ਇਹ ਭਾਰਤੀਆਂ ਦੇ ਲਈ ਸਭ ਤੋਂ ਪਸੰਦੀਦਾ ਵਿਦੇਸ਼ੀ ਸਥਾਨਾਂ ਦੇ ਵਿੱਚੋਂ ਇੱਕ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਲੋਕ ਇੱਥੇ ਵਾਰ-ਵਾਰ ਥਾਈਲੈਂਡ ਕਿਉਂ ਜਾਂਦੇ ਨੇ? ਆਓ ਜਾਣਦੇ ਹਾਂ ਉਹਨਾਂ ਖਾਸ ਕਾਰਨਾਂ ਨੂੰ ਜੋ ਇਸ ਦੇਸ਼ ਨੂੰ ਇੰਨਾ ਮਸ਼ਹੂਰ ਬਣਾਉਂਦੇ ਨੇ। ਥਾਈਲੈਂਡ ਦੀ ਸਭ ਤੋਂ ਪਹਿਲਾਂ ਵਿਸ਼ੇਸ਼ਤਾ ਇਹ ਹੈ ਕਿ ਭਾਰਤੀਆਂ ਨੂੰ ਇੱਥੇ ਵੀਜ਼ਾ ਔਨ ਅਰਾਈਵਲ ਦੀ ਸਹੂਲਤ ਮਿਲਦੀ ਹੈ, ਯਾਨੀ ਕਿ ਤੁਸੀਂ ਥਾਈਲੈਂਡ ਪਹੁੰਚਣ ਤੋਂ ਬਾਅਦ ਹਵਾਈ ਅੱਡੇ ਤੇ ਹੀ ਵੀਜ਼ਾ ਪ੍ਰਾਪਤ ਕਰ ਸਕਦੇ ਹੋ, ਜੋ ਕਿ ਪੰਦਰਾਂ ਤੋਂ ਤੀਹ ਦਿਨਾਂ ਦੇ ਲਈ ਵੈਧ ਹੁੰਦਾ ਹੈ। ਇਸ ਦੇ ਨਾਲ ਯਾਤਰਾ ਦੀ ਯੋਜਨਾਬੰਦੀ ਆਸਾਨ ਹੋ ਜਾਂਦੀ ਹੈ ਤੇ ਕਾਗਜ਼ੀ ਕਾਰਵਾਈ ਦੀਆਂ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲਦਾ ਹੈ। ਤੇ ਜੇਕਰ ਤੁਸੀਂ ਘੱਟ ਬਜਟ ਦੇ ਵਿੱਚ ਵਿਦੇਸ਼ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਥਾਈਲੈਂਡ ਤੁਹਾਡੇ ਲਈ ਸਭ ਤੋਂ ਵਧੀਆ ਜਗ੍ਹਾ ਹੈ। ਇੱਥੇ ਤੁਸੀਂ ਸਿਰਫ ਪੱਚੀ ਹਜ਼ਾਰ ਤੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਚਾਰ ਪੰਜ ਦਿਨਾਂ ਦੀ ਚੰਗੀ ਯਾਤਰਾ ਕਰ ਸਕਦੇ ਹੋ, ਜਿਸ ਦੇ ਵਿੱਚ ਫਲਾਈਟ, ਹੋਟਲ ਤੇ ਸਥਾਨਕ ਯਾਤਰਾ ਸ਼ਾਮਲ ਹੈ। ਇਹੀ ਕਾਰਨ ਹੈ ਕਿ ਇਹ ਜੋ ਜਗ੍ਹਾ ਹੈ ਮੱਧ ਵਰਗ ਅਤੇ ਨੌਜਵਾਨਾਂ ਦੇ ਵਿੱਚ ਬਹੁਤ ਮਸ਼ਹੂਰ ਹੈ ਤੇ ਇੱਥੋਂ ਦਾ ਸ਼ਾਨਦਾਰ ਰਹਿਣ ਸਹਿਣ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਜੋ ਕਿ ਹਰ ਕਿਸੇ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਅਸਲ ਵਿੱਚ ਇਹ ਜਗ੍ਹਾ ਜੋ ਹੈ ਘੁੰਮਣ ਫਿਰਨ ਦੇ ਲਈ ਬਹੁਤ ਸਹੀ ਹੈ। ਤੇ ਜੇ ਗੱਲ ਕਰੀਏ ਇੱਥੋਂ ਦੀ ਖਰੀਦਦਾਰੀ ਅਤੇ ਸਟਰੀਟ ਫੂਡ ਦੀ, ਤਾਂ ਥਾਈਲੈਂਡ ਜੋ ਹੈ ਭਾਰਤੀਆਂ ਦੇ ਲਈ ਇੱਕ ਖਰੀਦਦਾਰੀ ਦੀ ਸਵਰਗ ਹੈ। ਬੈਂਕਾਕ ਦੇ ਚਤੁਚਕ ਮਾਰਕੀਟ, ਐਮਬੀਕੇ ਮਾਲ ਅਤੇ ਪਟਾਇਆ ਦੇ ਸਥਾਨਕ ਬਾਜ਼ਾਰਾਂ ਦੇ ਵਿੱਚ ਸਸਤੀ ਤੇ ਵਧੀਆ ਖਰੀਦਦਾਰੀ ਉਪਲਬਧ ਹੈ। ਤੇ ਇਸ ਤੋਂ ਇਲਾਵਾ ਇੱਥੋਂ ਦਾ ਸਟਰੀਟ ਫੂਡ ਵੀ ਹੈ ਜੋ ਉਹ ਬਹੁਤ ਮਸ਼ਹੂਰ ਹੈ। ਭਾਰਤੀਆਂ ਨੂੰ ਅਕਸਰ ਪਟਾਇਆ, ਫੁਕੇਤ ਅਤੇ ਕਰਾਬੀ ਦੇ ਸੁੰਦਰ ਬੀਚ ਅਤੇ ਇੱਥੋਂ ਦੀਆਂ ਐਡਵੈਂਚਰ ਗਤੀਵਿਧੀਆਂ ਪਸੰਦ ਹਨ। ਇੱਥੇ ਲੋਕ ਸਨੋਕਰਲਿੰਗ, ਹਾਥੀ ਸਫਾਰੀ ਅਤੇ ਵਾਟਰ ਸਪੋਰਟਸ ਦਾ ਆਨੰਦ ਮਾਣਦੇ ਹਨ। ਸਮੁੰਦਰੀ ਕੰਢੇ ਤੇ ਸੂਰਜ ਡੁੱਬਦਾ ਹੋਇਆ ਦੇਖਣਾ ਵੀ ਇੱਕ ਯਾਦਗਾਰ ਅਨੁਭਵ।